ਪੰਜਾਬ ਦੇ ਚਾਰ ਵਿਧਾਨ ਸਭਾ ਹਲਕਿਆਂ ਲਈ ਹੋਈਆਂ ਜ਼ਿਮਨੀ ਚੋਣਾਂ ਤਹਿਤ ਵੋਟਾਂ ਦੀ ਗਿਣਤੀ ਦਾ ਅਮਲ ਜਾਰੀ ਹੈ। ਵੱਖ-ਵੱਖ ਗੇੜਾਂ ਦੀ ਗਿਣਤੀ ਪੂਰੀ ਹੋਣ ਤੋਂ ਬਾਅਦ ਰੁਝਾਨ ਮਿਲ ਰਹੇ ਨੇ। ਤਾਜ਼ਾ ਜਾਣਕਾਰੀ ਮੁਤਾਬਕ ਬਰਨਾਲਾ ਵਿਧਾਨ ਸਭਾ ਸੀਟ ਲਈ ਚੱਲ ਰਹੀ ਗਿਣਤੀ ਪ੍ਰਕਿਰਿਆ ਦੇ 16 ਗੇੜ ਮੁਕੰਮਲ ਹੋਣ ਤੋਂ ਬਾਅਦ ਕਾਂਗਰਸ ਦੇ ਉਮੀਦਵਾਰ ਕੁਲਦੀਪ ਸਿੰਘ ਕਾਕਾ ਢਿੱਲੋਂ 28,254 ਵੋਟਾਂ ਨਾਲ ਅੱਗੇ ਚੱਲ ਰਹੇ ਨੇ, ਜਦਕਿ ਸੂਬੇ ਦੀ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਹਰਿੰਦਰ ਸਿੰਘ ਧਾਲੀਵਾਲ 26,097 ਵੋਟਾਂ ਨਾਲ ਦੂਜੇ ਅਤੇ ਭਾਜਪਾ ਦੇ ਕੇਵਲ ਸਿੰਘ ਢਿੱਲੋਂ 17,958 ਵੋਟਾਂ ਨਾਲ ਤੀਜੇ ਸਥਾਨ ਤੇ ਚੱਲ ਰਹੇ ਨੇ। ਬਰਨਾਲਾ ਹਲਕੇ ਵਿੱਚ ਗਿਣਤੀ ਦੇ ਅਮਲ ਬਾਰੇ ਵਧੇਰੇ ਜਾਣਕਾਰੀ ਲਈ ਆਓ ਤੁਹਾਨੂੰ ਲੈ ਚੱਲਦੇ ਹਾਂ ਦੂਰਦਰਸ਼ਨ ਦੇ ਨੁਮਾਇੰਦੇ ਰਮਾ ਸ਼ੰਕਰ ਕੋਲ।
ਜੀ ਰਚਨਾ ਜੀ, ਤੁਹਾਨੂੰ ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਜਿੱਤ ਗਏ ਨੇ ਤੇ ਬਰਨਾਲਾ ਦੇ ਜ਼ਿਮਨੀ ਚੋਣ ਦੇ ਵਿੱਚ ਇੱਕ ਵਾਰ ਫਿਰ ਇਤਿਹਾਸ ਰਚਿਆ ਗਿਆ, ਕਿਉਂਕਿ 1965 ਦੇ ਵਿੱਚ ਜਿਹੜੀ ਬਰਨਾਲਾ ਦੇ ਵਿੱਚ ਜ਼ਿਮਨੀ ਚੋਣ ਹੋਈ ਸੀ, ਉਹਦੇ ਵਿੱਚ ਵੀ ਕਾਂਗਰਸ ਜੇਤੂ ਰਹੀ ਸੀ ਤੇ ਇਸ ਵਾਰ ਵੀ ਜਿਹੜੀ ਜ਼ਿਮਨੀ ਚੋਣ ਹੋਈ ਹੈ ਬਰਨਾਲਾ ਦੇ ਵਿੱਚ, ਉਸ ਦੇ ਵਿੱਚ ਵੀ ਕਾਂਗਰਸ ਪਾਰਟੀ ਦੇ ਉਮੀਦਵਾਰ ਜਿਹੜੇ ਸੀ ਉਹ ਜਿੱਤੇ ਨੇ ਜੀ। ਉਹਨਾਂ ਦਾ ਨਾਮ ਹੈ ਜੀ, ਜਿਹੜੇ ਕਾਕਾ ਢਿੱਲੋਂ ਦੇ ਨਾਂ ਤੇ ਮਸ਼ਹੂਰ ਨੇ, ਕਾਕਾ ਢਿੱਲੋਂ, ਕੁਲਦੀਪ ਸਿੰਘ ਢਿੱਲੋਂ ਕਾਕਾ ਢਿੱਲੋਂ ਦੇ ਨਾਮ ਨਾਲ ਇੱਥੇ ਜਾਣੇ ਜਾਂਦੇ ਨੇ ਬਰਨਾਲਾ ਦੇ ਵਿੱਚ। ਉਹਨਾਂ ਨੇ ਆਮ ਆਦਮੀ ਪਾਰਟੀ ਦੇ ਹਰਿੰਦਰ ਸਿੰਘ ਧਾਲੀਵਾਲ ਨੂੰ ਹਰਾਇਆ ਜੀ, 2157 ਵੋਟਾਂ ਦੇ ਫਰਕ ਨਾਲ ਹਰਾਇਆ। ਹੁਣੇ ਹੁਣੇ ਉਹ ਕਾਊਂਟਿੰਗ ਸੈਂਟਰ ਅੰਦਰ ਗਏ ਨੇ ਤੇ ਸਰਟੀਫਿਕੇਟ ਲੈਣ ਗਏ ਨੇ ਆਪਣਾ। ਤੇ ਆਪਾਂ ਦੱਸ ਦਈਏ, ਇੱਕ ਸਮਾਂ ਉਦੋਂ ਵੀ ਆਇਆ ਸੀ ਜਦੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਕੇਵਲ ਸਿੰਘ ਢਿੱਲੋਂ ਦੂਸਰੇ ਨੰਬਰ ਤੇ ਆ ਗਏ ਸੀ ਤੇ ਇੱਕ ਵਾਰੀ ਇਦਾਂ ਹੋ ਗਿਆ ਢਿੱਲੋਂ ਵਰਸਿਸ ਢਿੱਲੋਂ, ਇਹ ਜਿਹੜੀ ਕਾਊਂਟਿੰਗ ਸ਼ੁਰੂ ਹੋਈ 8ਵੇਂ ਰਾਊਂਡ ਦੇ ਵਿੱਚ, ਜਦੋਂ ਆਮ ਆਦਮੀ ਪਾਰਟੀ ਤੀਸਰੇ ਨੰਬਰ ਤੇ ਚੱਲ ਗਈ ਸੀ ਤੇ ਪਹਿਲੇ ਨੰਬਰ ਤੇ ਜਿਹੜੇ ਸੀਗੇ ਉਹ ਸੀਗੇ ਜੀ ਕਾਂਗਰਸ ਪਾਰਟੀ ਤੇ ਦੂਸਰੇ ਤੇ ਸੀਗੇ ਭਾਰਤੀ ਜਨਤਾ ਪਾਰਟੀ ਦੇ ਕੇਵਲ ਸਿੰਘ ਢਿੱਲੋਂ। ਢਿੱਲੋਂ ਵਰਸਿਸ ਢਿੱਲੋਂ ਦੀ ਲੜਾਈ ਸਾਨੂੰ ਦੇਖਣ ਨੂੰ ਮਿਲੀ। ਤੇ ਹੁਣ ਜਿਹੜੇ ਕਾਂਗਰਸ ਪਾਰਟੀ ਦੇ ਸਮਰਥਕ ਨੇ ਉਹ ਬਾਹਰ ਗੇਟ ਦੇ ਐਸਡੀ ਕਾਲਜ ਵਿਖੇ, ਜਿੱਥੇ ਕਾਊਂਟਿੰਗ ਚੱਲ ਰਹੀ ਸੀ, ਬਾਹਰ ਗੇਟ ਤੇ ਖੜੇ ਨੇ ਤੇ ਸਰਟੀਫਿਕੇਟ ਲੈਣ ਲਈ ਜਿਹੜੇ ਗਏ ਹੋਏ ਨੇ ਉਹ ਕਾਂਗਰਸ ਪਾਰਟੀ ਦੇ ਉਮੀਦਵਾਰ, ਉਹਨਾਂ ਨੇ ਹੁਣ ਸਰਟੀਫਿਕੇਟ ਲੈ ਕੇ ਜਦੋਂ ਬਾਹਰ ਆਣਗੇ, ਅਸੀਂ ਤੁਹਾਨੂੰ ਤਾਜ਼ਾ ਵਿਜ਼ੂਅਲ ਜਿਹੜੇ ਉਹ ਦਿਖਾਵਾਂਗੇ। ਤੇ ਇਹੀ ਕਹਿ ਸਕਦੇ ਹਾਂ, ਆਮ ਆਦਮੀ ਪਾਰਟੀ ਜਿੱਥੇ ਜਿੱਤਦੀ ਜਿੱਤਦੀ, ਕਿਉਂਕਿ ਸ਼ੁਰੂ ਵਿੱਚ ਹੀ ਪਹਿਲੇ ਰਾਊਂਡ ਤੋਂ ਹੀ ਆਮ ਆਦਮੀ ਪਾਰਟੀ ਨੇ ਲੀਡ ਬਣਾਈ ਹੋਈ ਸੀ। ਪਹਿਲੇ, ਦੂਸਰੇ, ਤੀਸਰੇ, ਚੌਥੇ ਰਾਊਂਡ ਤੱਕ ਉਹ ਚਲਦੀ ਰਹੀ ਲੀਡ, ਪਰ ਜਦੋਂ ਪੰਜਵੇਂ ਰਾਊਂਡ ਜਾਂ ਛੇਵੇਂ ਰਾਊਂਡ ਦੇ ਵਿੱਚ ਕਦੀ ਬੀਜੇਪੀ ਸੈਕੰਡ ਨੰਬਰ ਤੇ ਆ ਗਈ ਤੇ ਕਦੇ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਕੁਲਦੀਪ ਸਿੰਘ, ਜੋ ਕਿ ਢਿੱਲੋਂ, ਕਾਕਾ ਢਿੱਲੋਂ ਦੇ ਨਾਲ ਬਰਨਾਲਾ ਦੇ ਵਿੱਚ ਮਸ਼ਹੂਰ ਨੇ, ਉਹ ਜਿੱਤੇ ਨੇ ਤੇ ਉਹਨਾਂ ਦੇ ਸਮਰਥਕ ਜਿਹੜੇ ਬਾਹਰ ਖੜੇ ਹੋ ਗਏ ਨੇ। ਤੇ ਦੇਖਦੇ ਹਾਂ ਹਵਾਈਆਂ ਜਿਹੜੀਆਂ ਇਧਰੋਂ ਚੱਲ ਰਹੀਆਂ, ਤੁਹਾਨੂੰ ਸ਼ਾਇਦ ਪਟਾਕਿਆਂ ਦੀ ਆਵਾਜ਼ ਵੀ ਸੁਣ ਰਹੀ ਹੋਗੀ। ਰਚਨਾ ਜੀ, ਮੈਂ ਤੁਹਾਨੂੰ ਦੱਸ ਦਵਾਂ ਕਿ ਜਿਹੜੀ ਇਹ ਲੀਡ ਬਣੀ ਹੋਈ ਸੀ ਸ਼ੁਰੂ ਤੋਂ ਆਮ ਆਦਮੀ ਪਾਰਟੀ ਨੇ ਬਰਕਰਾਰ ਰੱਖੀ ਸੀ, ਪਰ ਲੋਕਾਂ ਨੇ ਸ਼ਾਇਦ ਫਤਵਾ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ ਨਹੀਂ ਦਿੱਤਾ। ਤੇ ਜਿਹੜੇ ਬਰਨਾਲਾ ਦੇ ਜਿਹੜੇ ਸਾਬਕਾ ਵਿਧਾਇਕ ਤੇ ਹੁਣ ਐਮਪੀ ਜੇ ਇੱਥੇ ਦੇ ਜਿਹੜੇ ਸੀਗੇ ਗੁਰਮੀਤ ਮੀਤ ਹੇਅਰ ਜੀ, ਉਹ ਆਪਣੀ ਸੀਟ ਨਹੀਂ ਬਚਾ ਸਕੇ। ਉਹਨਾਂ ਨੇ ਭਲੇ ਹੀ ਆਪਣੇ ਦੋਸਤ ਨੂੰ ਇਹ ਸੀਟ ਦਿੱਤੀ ਸੀਗੀ, ਪਰ ਉਹ ਹਰਿੰਦਰ ਸਿੰਘ ਧਾਲੀਵਾਲ ਇਹ ਸੀਟ ਨਹੀਂ ਬਚਾ ਸਕੇ। 2017 ਦੀਆਂ ਵਿਧਾਨ ਸਭਾ ਜਾਂ 2022 ਦੀਆਂ ਜਿਹੜੀਆਂ ਇਲੈਕਸ਼ਨ ਹੋਈਆਂ ਸੀ, ਉਹਦੇ ਵਿੱਚ ਆਮ ਆਦਮੀ ਪਾਰਟੀ ਜੇਤੂ ਰਹੀ ਸੀ, ਪਰ ਜਿਹੜੀ ਇਸ ਵਾਰ ਇਹ ਜ਼ਿਮਨੀ ਚੋਣ ਹੋਈ ਹੈ, ਉਹਦੇ ਵਿੱਚ ਕਾਂਗਰਸ ਪਾਰਟੀ ਇੱਕ ਵਾਰ ਫਿਰ ਜਿਹੜਾ ਇਤਿਹਾਸ ਰਚਿਆ। 1965 ਦੇ ਵਿੱਚ ਬਰਨਾਲਾ ਦੇ ਵਿੱਚ ਜਿਹੜੀ ਜ਼ਿਮਨੀ ਚੋਣ ਪਹਿਲੀ ਵਾਰ ਹੋਈ ਸੀ, ਉਹ ਅੱਜ ਫਿਰ ਉਹ ਇਤਿਹਾਸ ਰਚਿਆ ਗਿਆ। ਕਾਂਗਰਸ ਦੇ ਉਮੀਦਵਾਰ ਨੇ ਜਿੱਤ ਹਾਸਲ ਕੀਤੀ ਹੈ। ਕੈਮਰਾਮੈਨ ਖਾਦਰ ਸ਼ਰੀਫ ਤੇ ਦੀਪਕ ਕੁਮਾਰ ਦੇ ਨਾਲ ਮੈਂ ਰਮਨ ਸ਼ੰਕਰ, ਦੂਰਦਰਸ਼ਨ ਸਮਾਚਾਰ, ਬਰਨਾਲਾ।
ਇਸ ਤੋਂ ਬਾਅਦ ਵਧਦੇ ਹਾਂ ਅਗਲੇ ਰੁਝਾਨਾਂ ਵੱਲ। ਡੇਰਾ ਬਾਬਾ ਨਾਨਕ ਹਲਕੇ ਵਿੱਚ ਗਿਣਤੀ ਦੇ 15 ਗੇੜ ਮੁਕੰਮਲ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ 50,999 ਵੋਟਾਂ ਨਾਲ ਸਭ ਤੋਂ ਅੱਗੇ ਚੱਲ ਰਹੇ ਨੇ, ਜਦਕਿ ਕਾਂਗਰਸ ਦੇ ਜਤਿੰਦਰ ਕੌਰ ਰੰਧਾਵਾ 46,523 ਵੋਟਾਂ ਨਾਲ ਦੂਜੇ ਅਤੇ ਭਾਜਪਾ ਦੇ ਰਵੀ ਕਰਨ ਸਿੰਘ ਕਾਹਲੋਂ 5821 ਵੋਟਾਂ ਨਾਲ ਤੀਜੇ ਸਥਾਨ ਤੇ ਨੇ। ਹੁਸ਼ਿਆਰਪੁਰ ਦੀ ਚੱਬੇਵਾਲ ਵਿਧਾਨ ਸਭਾ ਸੀਟ ਲਈ ਗਿਣਤੀ ਦਾ ਅਮਲ ਲਗਭਗ ਆਖਰੀ ਦੌਰ ਵਿੱਚ ਪਹੁੰਚ ਗਿਆ ਹੈ। 15 ਗੇੜਾਂ ਦੀ ਗਿਣਤੀ ਮੁਕੰਮਲ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਇਸ਼ਾਂਕ ਕੁਮਾਰ 51,904 ਵੋਟਾਂ ਨਾਲ ਵੱਡੀ ਅਗੇਤ ਹਾਸਲ ਕਰ ਚੁੱਕੇ ਨੇ। ਕਾਂਗਰਸ ਦੇ ਰਣਜੀਤ ਕੁਮਾਰ 23,214 ਵੋਟਾਂ ਨਾਲ ਦੂਜੇ ਅਤੇ ਭਾਜਪਾ ਦੇ ਸੋਹਣ ਸਿੰਘ ਠੰਡਲ 8692 ਵੋਟਾਂ ਨਾਲ ਤੀਜੇ ਸਥਾਨ ਤੇ ਚੱਲ ਰਹੇ ਨੇ। ਗਿੱਦੜਬਾਹਾ ਵਿਧਾਨ ਸਭਾ ਹਲਕੇ ਲਈ 7 ਗੇੜਾਂ ਦੀ ਗਿਣਤੀ ਮੁਕੰਮਲ ਹੋ ਗਈ ਹੈ। ਆਮ ਆਦਮੀ ਪਾਰਟੀ ਦੇ ਹਰਦੀਪ ਸਿੰਘ ਡਿੰਪੀ ਢਿੱਲੋਂ 38,988 ਵੋਟਾਂ ਲੈ ਕੇ ਪਹਿਲੇ ਸਥਾਨ ਤੇ ਬਣੇ ਹੋਏ ਨੇ, ਜਦਕਿ ਕਾਂਗਰਸ ਦੇ ਅੰਮ੍ਰਿਤਾ ਵੜਿੰਗ ਨੂੰ ਹਾਲੇ ਤਾਈਂ 28,259 ਵੋਟਾਂ ਮਿਲੀਆਂ ਨੇ ਅਤੇ ਉਹ ਦੂਜੇ ਸਥਾਨ ਤੇ ਬਣੇ ਹੋਏ ਨੇ। ਭਾਜਪਾ ਦੇ ਉਮੀਦਵਾਰ ਮਨਪ੍ਰੀਤ ਸਿੰਘ ਬਾਦਲ 8098 ਵੋਟਾਂ ਨਾਲ ਤੀਜੇ ਸਥਾਨ ਤੇ ਚੱਲ ਰਹੇ ਨੇ। ਇਹਨਾਂ ਸਾਰੇ ਹਲਕਿਆਂ ਵਿੱਚ ਮੁੱਖ ਮੁਕਾਬਲਾ ਸੂਬੇ ਦੀ ਸੱਤਾਧਾਰੀ ਆਮ ਆਦਮੀ ਪਾਰਟੀ ਤੇ ਕਾਂਗਰਸ ਵਿਚਾਲੇ ਦੇਖਣ ਨੂੰ ਮਿਲ ਰਿਹਾ ਹੈ। ਵਿਧਾਨ ਸਭਾ ਹਲਕਿਆਂ ਵਿੱਚ ਗਿਣਤੀ ਪ੍ਰਕਿਰਿਆ ਵੱਖ-ਵੱਖ ਗੇੜਾਂ ਤਹਿਤ ਪੂਰੀ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਵਿੱਚ ਵੋਟਾਂ ਦੀ ਗਿਣਤੀ 18 ਗੇੜਾਂ, ਚੱਬੇਵਾਲ ਹਲਕੇ ਲਈ 15 ਗੇੜਾਂ, ਗਿੱਦੜਬਾਹਾ ਹਲਕੇ ਲਈ 13 ਗੇੜਾਂ ਅਤੇ ਬਰਨਾਲਾ ਹਲਕੇ ਲਈ 16 ਗੇੜਾਂ ਵਿੱਚ ਗਿਣਤੀ ਦਾ ਅਮਲ ਮੁਕੰਮਲ ਹੋਵੇਗਾ।